ਵੀ ਘੋੜਿਆਂ ਦੇ ਉੱਤੇ ਅੰਗਰੇਜ਼ ਜਿਹੜੇ ਲਾ ਕੇ ਗਏ ਕਾਨੂੰਨ ਅਜੇ ਤੱਕ ਨਹੀਂ ਪਾਸੇ ਹਟੇ। ਤੁਹਾਡਾ ਘੋੜਾ ਬਾਹਰ ਨਹੀਂ ਵਿਕ ਸਕਦਾ।
ਹੂੰ ਹੂੰ
ਹੁਣ ਜੇ ਸਾਡੇ ਇੰਨੇ ਘੋੜੇ ਚੰਗੇ ਆ, ਜੇ ਇਹੀ ਘੋੜੇ ਕਿਤੇ ਬਾਹਰ ਵਿਕਣ, ਅੰਬਾਨੀਆਂ ਅਡਾਨੀਆਂ ਦਾ ਤੁਹਾਨੂੰ ਨਾਂ ਲੈਣ ਦੀ ਲੋੜ ਨਹੀਂ। ਇਹੀ ਘੋੜੇ ਬਾਹਰ,
ਅੰਬਾਨੀਆਂ ਅਡਾਨੀਆਂ ਤੋਂ ਵੀ ਮਹਿੰਗੇ ਵਿਕਣਗੇ।
ਬਾਬਾ ਜੀ ਮੇਰੀ ਗੱਲ ਸੁਣੋ, ਹੁਣ ਕਿਸੇ ਨੇ ਵਾਰਮ ਬਲੱਡ ਲਿਆਉਣਾ, ਇੱਥੇ ਪਿੱਛੇ ਜੇ ਕੋਈ ਵਾਰਮ ਬਲੱਡ ਘੋੜਾ ਲੈ ਕੇ ਆਇਆ ਸੀਗਾ, ਹੁਸ਼ਿਆਰਪੁਰ 'ਚ ਫਰੀਜ਼ਨ ਆਏ ਸੀਗੇ, ਉਹਨਾਂ ਨੂੰ ਜਾ ਕੇ ਪੁੱਛੋ ਕਿਸ ਤਰ੍ਹਾਂ ਘੋੜੇ ਆਉਂਦੇ ਆ, ਕਿਸ ਤਰ੍ਹਾਂ ਲੈ ਕੇ ਜਾਂਦੇ ਆ। ਹੁਣ ਇੱਥੇ ਪਿੱਛੇ ਜੇ ਇੱਕ ਫਾਰਮ ਤੇ ਵਾਰਮ ਬਲੱਡ ਘੋੜੇ ਆਏ ਸੀਗੇ, ਉਹ ਯੂਰੋ ਦੇ ਯੂਰੋ ਦੇ ਵਿੱਚ ਲੈ ਕੇ ਆਏ ਸੀਗੇ, ਕਿਸੇ ਕਿਸੇ ਕਿਸਾਨ ਤੋਂ ਲੈ ਕੇ ਆਏ ਸੀ, ਕਿਸੇ ਆਈਲੈਂਡ ਦੇ ਉੱਤੋਂ।
ਹੂੰ
ਹੁਣ ਆਈਲੈਂਡ ਦਾ ਕਿਸਾਨ ਘੋੜਾ ਯੂਰੋ ਦੇ ਵਿੱਚ ਵੇਚ ਰਿਹਾ ਹੈਗਾ ਤੇ ਉਹ ਵੀ ਕਿਸਾਨ ਆ। ਤੇ ਜੇ ਆਹੀ ਕਿੱਤਾ ਸਾਡੇ ਹੋਵੇ, ਸਾਡਾ ਕਿਸਾਨ ਜਿਹਦੇ ਕੋਲ ਚਾਰ ਘੋੜੀਆਂ ਵਾ, ਮੰਨ ਲਓ ਉਹਦਾ ਕਰੋੜ ਦਾ ਨਹੀਂ ਵਿਕਦਾ, ਉਹਦਾ ਵਛੇਰਾ ਦੋ ਦੋ ਲੱਖ ਦਾ ਹੀ ਵਿਕ ਗਿਆ, ਡੇਢ ਦਾ ਵਿਕ ਗਿਆ, ਢਾਈ ਦਾ ਵਿਕ ਗਿਆ, ਪੰਦਰਾਂ ਵੀਹ ਲੱਖ ਰੁਪਈਆ
ਹੂੰ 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 ਹੂੰ
ਕਿਸੇ ਜਿੰਸ ਚੋਂ ਉਹਨੂੰ ਆਮਦਨ ਤਾਂ ਨਹੀਂ ਨਾ ਆਉਂਦੀ।
ਹੂੰ ਹੂੰ
ਉਹ ਆਮਦਨ ਗਈ ਕਿਸ ਤਰ੍ਹਾਂ? ਜਿਹੜੇ ਘੋੜੇ ਦੇ ਉੱਤੇ ਰੋਕ ਲੱਗਾ ਹੋਇਆ, ਜਿਹੜੀ ਘੋੜੇ ਦੇ ਉੱਤੇ ਸਰਕਾਰੀ ਤੌਰ ਤੇ ਅੰਗਰੇਜ਼ ਬੈਨ ਲਾ ਕੇ ਗਏ ਹੋਏ ਆ। ਅੰਗਰੇਜ਼ਾਂ ਨੇ ਜਿਹੜੇ ਵਰਲਡ ਵਾਰ ਦੇ ਵਿੱਚ ਦੇਸ਼ ਤਬਾਹ ਹੋਏ ਸੀਗੇ, ਜਰਮਨ, ਫਰਾਂਸ, ਇੰਗਲੈਂਡ, ਅਮਰੀਕਾ, ਸਾਰਿਆਂ ਦੇਸ਼ਾਂ ਦੇ ਘੋੜਿਆਂ ਦੇ ਵਪਾਰ ਤੋਂ ਹੀ ਉਹਨਾਂ ਦੇ ਡਾਲਰ, ਪਾਉਂਡ, ਯੂਰੋ ਤਾਂ ਗਈ ਆ। ਸਾਡਾ ਰੁਪਈਆ ਆਏ ਦਿਨ ਮਰ ਰਿਹਾ। ਮੇਰੇ ਕੋਲ ਇੱਕ ਮੁੱਦਾ ਨਹੀਂਗਾ, ਮੇਰੇ ਕੋਲ ਬਹੁਤ ਨੇ।
ਹੂੰ ਇਟਲੀ ਜਾ ਸਕਦੇ ਆਪਣੇ ਘੋੜੇ ਕਿ ਨਹੀਂ ਜਾ ਸਕਦੇ?
ਤੁਸੀਂ ਦੱਸੋ, ਖੜ ਕੇ ਵਿਖਾਓ, ਖੜੋ।
ਨਹੀਂ ਨਹੀਂ, ਜਾ ਸਕਦੇ ਕਿ ਨਹੀਂ ਜਾ ਸਕਦੇ?
ਇਟਲੀ ਬਾਬਾ ਜੀ ਪ੍ਰੋਸੀਜਰ ਤੇ ਗਵਰਨਮੈਂਟ ਨੇ ਜਦੋਂ ਪਹਿਲਾਂ ਹੀ ਬੈਨ ਲੱਗਾ ਹੋਇਆ ਜੀ ਗਲੈਂਡਰ ਦਾ ਤੇ ਈ ਆਈ ਏ ਦਾ।
ਹੂੰ
ਗਲੈਂਡਰ ਇੱਕ ਬਿਮਾਰੀ ਆ, ਈ ਆਈ ਏ ਇੱਕ ਬਿਮਾਰੀ ਆ, ਉਹ ਸਾਡੀ ਮਤਲਬ ਕਿ ਵੈਟਨਰੀ ਚੋਂ ਨਹੀਂ ਆਈ। ਉਹ ਜਦੋਂ ਘੋੜਾ ਅੰਗਰੇਜ਼ਾਂ ਨੇ ਪੈਦਾ ਕੀਤਾ ਉਦੋਂ ਆਈ ਆ, ਕਿਉਂਕਿ ਜਿਹੜਾ ਥੈਰੋਬਰੀਡ ਘੋੜਾ ਨਾ, ਇਹ ਫਰੀਜ਼ਨ ਘੋੜੀਆਂ, ਅਰੇਬਨ ਘੋੜੇ, ਘੋੜੇ ਘੋੜੀਆਂ, ਜੰਗਲੀ ਘੋੜੇ ਘੋੜੀਆਂ ਤੇ ਹੋਰ ਮੰਗੋਲ ਦੇ ਘੋੜੇ ਘੋੜੀਆਂ, ਕਈਆਂ ਬਰੀਡਾਂ ਨੂੰ ਇਕੱਠਾ ਕਰਕੇ ਇਹ ਉਹ ਘੋੜਾ ਬਣਾਇਆ ਜਿਹੜਾ ਕਿਸੇ ਵੀ ਵੈਦਰ 'ਚ ਸੈੱਟ ਬਹਿ ਜਾਂਦਾ।
ਹੂੰ
ਅੰਗਰੇਜ਼ਾਂ ਦਾ ਦੇਖੋ, ਤੇ ਅੰਗਰੇਜ਼ਾਂ ਨੇ ਦਸ ਟੌਪ ਬਰੀਡ ਦੇ ਘੋੜੇ ਜਿਹੜੇ ਆ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਦਿੱਤੇ ਸੀਗੇ।
ਹੂੰ ਅੱਛਾ,
ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਘੋੜਿਆਂ ਦਾ ਖਿੱਤਾ ਸਭ ਤੋਂ ਤਕੜਾ,
ਉਹ ਕਿਹੜੀ ਉਹ ਕਿਹੜੀ ਬਰੀਡ ਸੀ ਉਸਦੇ ਬਾਰੇ?
ਥੈਰੋ ਬਰੀਡ ਹੀ ਕਹਿ ਲਓ, ਥੈਰੋ ਬਰੀਡ ਤੇ ਵਾਰਮ ਬਲੱਡ, ਵਾਰਮ ਬਲੱਡ ਸਭ ਤੋਂ ਜ਼ਿਆਦਾ ਥੈਰੋ ਬਰੀਡ ਆ।
ਹੂੰ
ਉਹ ਹੁਣ ਮਸਲਾ ਕੀ ਆ? ਮਸਲਾ ਇਹ ਆ ਵੀ ਜਿਹੜੀ ਬਰੀਡ ਇਸ ਖਿੱਤੇ 'ਚ ਖੜੀ ਕੀਤੀ ਗਈ ਅੱਜ ਵੀ ਲਹਿੰਦੇ ਪੰਜਾਬ 'ਚ ਸੁਰੱਖਿਅਤ ਆ, ਤਾਂ ਦੁਨੀਆ ਦੇ ਕਿੱਥੇ ਪਹੁੰਚ ਗਈ ਆ ਉਹ।
ਹੂੰ
ਉਹਦਾ ਅੰਗ, ਉਹਦੇ ਨਕਸ਼, ਉਹਦੇ ਨੈਣ, ਉਹਦਾ ਬਾਡੀ ਸਟਰਕਚਰ, ਉਹਦੀ ਭਾਜ, ਉਹਨਾਂ ਦੀ ਗੇਮ, ਉਹਨਾਂ ਦੀ ਸਾਹਸ਼ਵਾਰੀ, ਉਹ ਅੱਜ ਮੈਂ ਵਾਰ-ਵਾਰ ਕਹਿ ਰਿਹਾ ਵਾਂ, ਅਸੀਂ ਉੱਥੇ ਖਲੋਤੇ ਹਾਂ ਵੀ ਜੇ ਇਹ ਮੁੱਦੇ ਨੂੰ ਅਸੀਂ ਨਾ ਸੁਲਝਾਇਆ, ਅਸੀਂ ਜ਼ਿੰਦਗੀ ਦੇ ਪਲੇਟਫਾਰਮ ਤੇ ਘੋੜਿਆਂ ਦੀ ਜਿਹੜੀ ਗੇਮ ਆ, ਜਿਹੜੀ ਘੋੜਿਆਂ ਦੀ ਸਾਡੀ ਸ਼ਾਹ ਸਵਾਰੀ ਆ, ਨੇਜ਼ਾਬਾਜੀ ਆ, ਉਹ ਇਸ ਲੈਵਲ ਤੋਂ ਰਾਸ਼ਟਰੀ ਇੰਟਰਨੈਸ਼ਨਲ ਲੈਵਲ ਤੇ ਨਾ ਪਹੁੰਚੀ, ਜਿੰਨੀ ਪਛੜਦੀ ਗਈ ਉਹ ਸਾਡੇ ਡੀਐਨਏ ਚੋਂ ਨਿਕਲ ਜਾਣੀ ਆ, ਸਾਡੇ ਡੀਐਨਏ ਚੋਂ ਸਵਾਰੀ ਨਿਕਲ ਜਾਣੀ ਆ, ਘੋੜਿਆਂ ਚੋਂ ਭੱਜਣਾ ਨਿਕਲ ਜਾਣਾ, ਜੇ ਗਾਂ ਸਾਨ ਤੋਂ ਸਾਨ ਪੈਦਾ ਹੋਈ ਗਈ।
ਹੂੰ
ਮੇਰੀ ਗੱਲ ਗਲਤ ਆ ਤੇ ਦੱਸ ਦਿਓ।
ਸ਼ੋਅ ਤੁਹਾਨੂੰ ਗਲਤ ਕਿਉਂ ਲੱਗਦੇ ਨੇ?
ਕਹਿੰਦੇ ਆਖਿਆ ਸ਼ੋਅ ਗਲਤ ਆ। ਸ਼ੋਆਂ ਬਾਰੇ ਤਾਂ ਮੈਂ ਕਿੰਨਾ ਬੋਲਿਆ, ਮੈਂ ਤੇ ਪੰਜਾਬ ਦੇ ਘੋੜਿਆਂ ਦੀਆਂ ਕਿੰਨੀਆਂ ਸਿਫਤਾਂ ਕੀਤੀਆਂ, ਕੱਢੋ ਮੇਰੀਆਂ ਰੀਲਾਂ ਕਿੰਨੀਆਂ ਚੱਲਣ ਡਈਆਂ।
ਹੂੰ ਹੂੰ
ਮੈਂ ਤਾਂ ਤੁਹਾਨੂੰ ਇਹ ਗੱਲ ਕਹਿਣ ਡਿਆ ਵੀ ਬਰੀਡਰ ਦਾ ਤੇ ਰਾਈਡਰ ਦਾ ਬਹੁਤ ਵੱਡਾ ਰਿਸ਼ਤਾ, ਬਰੀਡਰ ਤੋਂ ਬਗੈਰ ਰਾਈਡਰ ਨੂੰ ਘੋੜਾ ਹੀ ਨਹੀਂ ਮਿਲਣਾ।
ਹੂੰ
ਸ਼ੋਅ ਤੇ ਆਪਣੀ ਕੋਈ ਟਿੱਪਣੀ ਨਹੀਂ ਹੋਈ, ਵੀਡੀਓ 'ਚ ਵੀ ਨਹੀਂ ਹੋਈ।
ਹੂੰ।
ਆਪਾਂ ਤਾਂ ਇਹ ਗੱਲ ਕਹਿ ਰਹੇ ਹਾਂ ਵੀ ਸਾਫ਼ ਸ਼ਫਾਫ ਸਹੀ ਗੱਲ, ਜਿਹੜਾ ਬੰਦਾ ਘੋੜਾ ਲਵੇ ਉਹਦੇ ਨਸਲ ਦੇ ਵਿੱਚ ਮੁੜ ਕੇ ਘੋੜਸਵਾਰੀ ਚੱਲੇ। ਉਹਦਾ ਉਹ ਉਹ
ਪਰ ਤੁਸੀਂ ਕਹਿੰਦੇ ਸੀ ਵੀ ਇੱਦਾਂ ਕਿੱਦਾਂ ਘੋੜੇ ਨੂੰ ਮਾਪਿਆ ਜਾ ਸਕਦਾ ਵੀ ਕੰਨ ਝੁੰਗੇ ਆ ਕਿ ਨਹੀਂ, ਉਹ ਖੜਦਾ ਕਿੱਦਾਂ ਕਿੱਦਾਂ ਨਹੀਂ ਹੈ। ਹਰ ਕਿਸੇ ਦੀ ਆਪਣੀ ਆਪਣੀ ਜਿਹੜੀ ਆ ਉਹ ਸੁੰਦਰਤਾ ਹੁੰਦੀ ਹੈ। ਐਦਾਂ ਐਦਾਂ ਅਸੀਂ ਸ਼ੋਅ ਥੋੜ੍ਹੀ ਨਾ ਕਰ ਸਕਦੇ ਆ।
ਕੰਵਰ ਜੀ, ਜਦੋਂ ਨਾ ਸਾਡੇ ਘੋੜੇ ਚੈੱਕ ਹੁੰਦੇ ਨੈਸ਼ਨਲ ਦੇ ਵਿੱਚ, ਮੈਂ ਇੰਡਿਓਰੈਂਸ ਖੇਡਿਆ ਵਾਂ, ਮੈਂ ਸਾਰੀਆਂ ਨੇਜਾਬਾਜ਼ੀਆਂ ਖੇਡਿਆ ਵਾਂ, ਉਹਦੇ ਵਿੱਚ ਸਾਡੇ ਘੋੜੇ ਸਰਕਾਰੀ ਡਾਕਟਰ ਚੈੱਕ ਕਰਦੇ ਆ, ਨੈਸ਼ਨਲ ਤੋਂ ਟੀਮਾਂ ਆਉਂਦੀਆਂ, ਸਾਨੂੰ ਉਹ ਪਤਾ ਨਹੀਂ ਹੁੰਦੇ।
ਹੂੰ ਹੂੰ
ਉੱਥੇ ਕਿਸੇ ਘੋੜੇ ਦਾ ਕੱਦ ਨਹੀਂ ਮਾਇਨਾ ਰੱਖਦਾ, ਕਿਸੇ ਘੋੜੇ ਦਾ ਰੰਗ ਰੂਪ ਨਹੀਂ ਮਾਇਨਾ ਰੱਖਦਾ, ਕਿਸੇ ਘੋੜੇ ਦੇ ਕੰਨ ਨਹੀਂ ਮਾਇਨਾ ਰੱਖਦੇ। ਜਿਹੜੀ ਸਪੋਰਟਸ ਆ, ਉਦੋਂ ਬਾਅਦ ਦੋ ਬਰੀਡਾਂ ਦੇ ਉੱਤੇ ਹੀ ਹੁਸਨ ਦਾ ਕੰਮ ਚੱਲ ਰਿਹਾ, ਕਾਠੀਆਵਾੜੀ ਤੇ ਮਾਰਵਾੜੀ। ਬਾਕੀ ਦੁਨੀਆ ਦੇ ਵਿੱਚ ਇੰਨੀ ਬਰੀਡ ਆ, ਇੰਨੀ ਬਰੀਡ ਆ, ਮੈਂ ਤਾਂ ਸਾਰਾ ਕੁਝ ਹੀ ਦੱਸਤਾ ਵੀ ਘੋੜੇ ਦਾ ਜਿਹੜਾ ਸ਼ੋਅ ਆ, ਸ਼ੋਅ ਤਾਂ ਹਰੇਕ ਥਾਂ ਤੇ ਹੀ ਹੁੰਦਾ ਵਾ, ਹੋਣ ਦਾ ਤਰੀਕਾ ਹੋਰ ਆ ਕੁਝ।
ਹੂੰ
ਉਹ ਪਹਿਲੀ ਪ੍ਰੋ ਪੰਜਾਬੀ ਵਾਲੀ ਵੀਡੀਓ 'ਚ ਵੀ ਹੁਣ ਆਪਾਂ ਦੁਬਾਰਾ ਉਹ ਗੱਲ ਕਰਦੇ ਚੰਗੇ ਨਹੀਂ ਲੱਗਦੇ, ਉਹਦੇ ਵਿੱਚ ਮੈਂ ਸਾਰਾ ਦੱਸਿਆ ਹੋਇਆ ਵਾ ਵੀ ਘੋੜਿਆਂ ਦੇ ਦੁਨੀਆ 'ਚ ਸ਼ੋਅ ਕਿਸ ਤਰ੍ਹਾਂ ਹੁੰਦੇ ਆ।
ਹੂੰ
ਸਾਡੇ ਸਿੱਧਾ ਸ਼ੋਅ ਹੋ ਜਾਂਦਾ ਵਾ ਦੁਨੀਆ ਦੇ, ਦੁਨੀਆ 'ਚ ਇਦਾਂ ਹੁੰਦਾ ਵਾ, ਆਪਾਂ ਰਿਪੀਟ ਕਰ ਦਿੰਨੇ ਆ।
ਨਹੀਂ, ਕਿੱਦਾਂ ਦੁਨੀਆ 'ਚ ਕਿੱਦਾਂ ਹੁੰਦੇ ਨੇ? ਕੋਈ ਨਾ।
ਪਹਿਲਾਂ ਬਰੀਡਰ ਬਰੀਡ ਪੈਦਾ ਕਰਦਾ, ਉਹਦੇ ਕੋਲ ਘੋੜੀਆਂ ਹੁੰਦੀਆਂ ਵਾ, ਇੱਕ ਦੋ ਸਟੈਲੀਅਨ ਹੁੰਦੇ ਆ। ਚੰਗੇ ਬਰੀਡਰ ਦੋ ਤੇ ਦੋ ਤਿੰਨ ਆਪਣੇ ਸਟੱਡ ਫਾਰਮ ਨੇ ਟਵਾਣੇ, ਇੱਕ ਆਪਣੇ ਨਕੋਦਰ ਨੇ ਕੁਝ, ਇੱਕ ਆਪਣੇ ਜਿਨ੍ਹਾਂ ਨੂੰ ਮੈਂ ਜਾਣਦਾ ਵਾਂ ਬਰਾੜ ਸਾਹਿਬ ਦਾ ਮੁਕਤਸਰ ਸਾਹਿਬ।
ਹੂੰ ਹੂੰ
ਇੱਥੇ ਇੱਕ ਟਾਈਮ ਦੇ ਵਿੱਚ ਘੋੜੀਆਂ ਬਰੀਡ ਹੋਣੀਆਂ, ਇੱਕ ਟਾਈਮ ਦੇ ਵਿੱਚ ਬੱਚੇ ਆਉਣੇ ਆ।
ਹੂੰ
ਉਹਨਾਂ ਦਾ ਪੂਰਾ ਹੁੰਦਾ ਵਾ ਵੀ ਆਹ ਬੱਚੇ, ਆਹ ਘੋੜੀਆਂ ਸੂਣ ਵਾਲੀਆਂ, ਆਹ ਘੋੜੀਆਂ ਸੂ ਚੁੱਕੀਆਂ, ਆਹ ਬੱਚੇ ਹੁਣ ਘੋੜੀਆਂ ਤੋਂ ਪਾਸੇ ਕਰਤੇ ਆ, ਆਹ ਵੱਡੇ ਤੇ ਆਹ ਵਿਕਣ ਵਾਲੇ।
ਹੂੰ
ਇਸ ਤਰ੍ਹਾਂ ਚੱਲਦਾ ਉੱਥੇ ਕੰਮ, ਡਾਈਟ ਪਲਾਨ ਪੂਰਾ ਟੌਪ ਦਾ। ਉਦੋਂ ਬਾਅਦ ਫਿਰ ਜਿਹੜੇ ਸੇਠ ਨੇ, ਜਿਹੜੇ ਡਰਬੀ ਦੇ ਵਿੱਚ ਜਿਨ੍ਹਾਂ ਦੇ ਘੋੜੇ ਭੱਜਦੇ ਨੇ, ਉਹਨਾਂ ਦਾ ਬੰਦਾ ਆਉਣਾ ਉੱਧਰੋਂ, ਜਿਹਨੂੰ ਦਲਾਲ ਕਹਿੰਦੇ ਆ।
ਹੂੰ
ਉਹਨੇ ਆਣ ਕੇ ਘੋੜਾ ਸਿਲੈਕਟ ਕਰਨਾ, ਰੇਟ ਸਿਲੈਕਟ ਹੋ ਜਾਣਾ। ਜਿਹੜਾ ਘੋੜਾ ਕਿਸੇ ਦਲਾਲ ਨੇ ਰਿਜੈਕਟ ਕਰਤਾ, ਉਹ ਮੁੜ ਕੇ ਦੂਜੇ ਦਲਾਲ ਨੇ ਵੀ ਸਿਲੈਕਟ ਨਹੀਂ ਕਰਨਾ, ਉਹਨੂੰ ਉਹਨਾਂ ਸਾਈਡ ਤੇ ਕਰ ਦੇਣਾ। ਉਹ ਕਿਸੇ ਅਕੈਡਮੀ 'ਚ ਜਾਂ ਹੋਰ ਕਿਤੇ ਘੋੜਾ ਉਹ ਚੰਗਾ ਹੁੰਦਾ, ਪਰ ਰੇਸ ਕੋਰਸ ਵਾਸਤੇ, ਰੇਸ ਕੋਰਸ 'ਚ ਬਿੱਟ ਬਹੁਤ ਤਕੜੀ ਲੱਗਦੀ ਆ, ਬੜਾ ਵੱਡਾ ਪੈਸੇ ਦਾ ਕੰਮ ਆ ਉਹ।
ਹੂੰ ਹੂੰ ਹੂੰ
ਉਹਦੇ ਵਾਸਤੇ ਜੇ ਘੋੜਾ ਕਰੋੜਾਂ ਦਾ ਵਾ, ਜੋ ਵੀ ਆ, ਉਹ ਜਿੰਨੀ ਕੀਮਤ ਤੈਅ ਹੋ ਗਈ, ਉਹ ਬੜੀ ਜਲਦੀ ਤੈਅ ਹੋ ਕੇ ਦਲਾਲ ਨੇ ਚਲੇ ਜਾਣਾ। ਫਿਰ ਉਹ ਘੋੜੇ ਰੇਲ ਗੱਡੀਆਂ ਦੇ ਵਿੱਚ ਬੋਗੀਆਂ ਰਾਹੀਂ ਥਾਂ ਥਾਈਂ ਬੈਂਗਲੌਰ, ਪੂਨੇ, ਦਿੱਲੀ, ਮਹਾਰਾਣੀ ਲక్ష్ਮੀ ਬਾਈ ਰੇਸ ਕੋਰਸ ਆ, ਇੱਧਰ ਸਾਰੇ ਜਿੱਥੇ ਜਿੱਥੇ ਉਹ ਸਿਲੈਕਟ ਹੋਇਆ ਚਲੇ ਜਾਣੇ ਆ ਉੱਥੇ।
ਹੂੰ ਹੂੰ
ਫਿਰ ਇਹ ਇਦਾਂ ਹੀ ਇੱਥੇ ਲਾ ਲਓ, ਇਦਾਂ ਹੀ ਆਸਟ੍ਰੇਲੀਆ ਲਾ ਲਓ, ਇਦਾਂ ਹੀ ਦੁਬਈ ਲਾ ਲਓ, ਇਹ ਦੁਨੀਆ 'ਚ ਜਿਹੜੇ ਵੀ ਰੇਸ ਕੋਰਸ ਆ, ਪਰ ਮੈਂ ਉਦਾਹਰਨ ਇੱਥੋਂ ਦੇ ਰਿਹਾ। ਉੱਥੇ ਘੋੜਾ ਫਿਰ ਭੱਜਦਾ, ਜਿਹੜਾ ਘੋੜਾ ਜ਼ਿਆਦਾ ਜਿੱਤਦਾ, ਜਿੰਨਾ ਲੰਮਾ ਸਮਾਂ ਭੱਜਦਾ, ਉਹਦੀ ਫਿਰ ਜੰਮਣ ਤੋਂ ਲੈ ਕੇ ਜਿੱਤਣ ਤੱਕ ਦੀ ਇੱਕ ਸੀਵੀ ਕਾਰਡ ਬਣਦਾ, ਉਹਦੀ ਰਾਈਡਰ ਆਈਡੀ ਬਣਦੀ ਆ, ਈ ਈ ਐਫ ਆਈ ਤੋਂ ਉਹਦਾ ਪਾਸਪੋਰਟ ਬਣਦਾ ਵਾ, ਜੌਕੀ ਦੀ ਰਾਈਡਰ ਆਈਡੀ ਬਣਦੀ ਆ।
ਹੂੰ ਹੂੰ ਹੂੰ
ਫਿਰ ਉਹਨੂੰ ਜੌਕੀ ਭਜਾਉਂਦਾ ਵਾ, ਉਹਦੀ ਜਿੱਤ ਵੱਖਰੀ ਆ, ਕੌਣ ਕੌਣ ਉੱਤੇ ਪੈਸਾ ਲਾਉਂਦਾ, ਕੀ ਉਹਦਾ ਘੋੜੇ ਦਾ। ਇੱਕ ਲੰਮੀ ਉਮਰ ਖੇਡ ਕੇ, ਐਕਸਪੀਰੀਅੰਸ ਏਜ ਖੇਡ ਕੇ ਫਿਰ ਉਹ ਵਾਪਸ ਸ਼ੋਅ ਹੁੰਦਾ ਉਹਦਾ,
ਹੂੰ।
ਫਿਰ ਉਹ ਦੱਸਿਆ ਜਾਂਦਾ ਵੀ ਇੱਥੋਂ ਆਇਆ ਐ ਸਾਨ ਦਾ ਬੱਚਾ ਆ, ਇਹਦੀ ਮਾਂ ਇੰਨਾ ਖੇਡਿਆ ਜੀ ਨਾ ਕਾਹਦਾ ਸ਼ੋਅ, ਸਿੱਧਾ ਆਉਣਾ ਹੀ ਨਹੀਂ ਉਹ।
ਗੇਮ ਖੇਡਣ ਤੋਂ ਬਾਅਦ, ਗੇਮ ਖੇਡਣ ਤੋਂ ਬਾਅਦ ਸ਼ੋਅ ਹੁੰਦਾ, ਸਿੱਧਾ ਨਹੀਂ ਸ਼ੋਅ ਹੁੰਦਾ ਕਦੇ।
ਹੁਣ ਸੁਣੋ ਨਾ ਪੂਰੀ ਗੱਲ। ਫਿਰ ਜਦੋਂ ਖੇਡ ਕੇ ਉਹਦੀ ਖੇਡ ਦੱਸੀ ਜਾਂਦੀ ਵੀ ਇੰਨਾ ਜਿੱਤਿਆ ਏ, ਜਿੰਨਾ ਜਿੱਤਿਆ ਓਨਾ ਹੀ ਉਹਨੂੰ ਸਲਾਇਆ ਜਾਂਦਾ, ਓਨੀ ਵੱਡੀ ਉਹਦੀ ਕੀਮਤ ਲੱਗਦੀ ਆ।
ਓਨੀ ਕੀਮਤ ਲੱਗਦੀ ਹੈ।
ਫਿਰ ਉੱਥੇ ਵਾਪਸ ਉੱਥੇ ਫਿਰ ਬਰੀਡਰ ਖਲੋਤਾ ਦਾ, ਪਹਿਲਾਂ ਬਰੀਡਰ ਕੋਲ ਖਿਡਾਉਣ ਵਾਲਾ ਖਲੋਤਾ ਵਾ, ਫਿਰ ਖਿਡਾਉਣ ਵਾਲੇ ਕੋਲ ਫਿਰ ਬਰੀਡਰ ਖਲੋਤਾ ਵਾ।
ਹੂੰ। ਬਰੀਡਰ ਖਲੋਤਾ।
ਠੀਕ ਆ ਜੀ, ਕਿੱਡਾ ਸੋਹਣਾ ਰਿਸ਼ਤਾ।
ਹੂੰ।
ਸਾਡੇ ਇਹ ਹੈ ਨਹੀਂਗਾ, ਸਾਡੇ ਸਪੋਰਟਸ ਹੈ ਨਹੀਂਗੀ।
ਹੂੰ।
ਰਾਈਡਰ ਦਾ ਸਿਰਫ ਬਰੀਡਰ ਆ, ਬਰੀਡਰ ਘੋੜਾ ਦੇ ਦਿੰਦਾ ਵਾ, ਉਹ ਦੂਜਾ ਬੰਦਾ ਕਹਿੰਦਾ ਮੈਂ ਵੀ ਬਰੀਡਰ ਹੀ ਬਣਨਾ, ਹੁਣ ਉਹ ਪਤਾ ਨਹੀਂ ਬਣਦਾ ਕਿ ਨਹੀਂ ਬਣਦਾ।
ਹੂੰ।
ਹੁਣ ਸਾਡੇ ਪੰਜਾਬ 'ਚ ਇਹ ਵੇਖੋ ਕਿੰਨਾ ਸਟਾਲੀਅਨ ਖਲੋਤਾ। ਜੇ ਇੰਨਾ ਸਟਾਲੀਅਨ ਖਲੋਤਾ ਹੋਵੇ, ਇੰਨੇ ਸਟਾਲੀਅਨਾਂ ਦੇ ਬੱਚੇ, ਸਾਡੇ ਤੋਂ ਤਾਂ ਖੇਡ ਹੀ ਨਹੀਂ ਖਤਮ ਹੋਣੀ ਚਾਹੀਦੀ। ਸਾਡੇ ਤੇ ਬਹੁਤ ਜ਼ਿਆਦਾ ਖੇਡ ਹੋਣੀ ਚਾਹੀਦੀ ਆ ਵੀ ਇੰਨੇ ਸਾਨਾਂ ਦੇ ਬੱਚੇ, ਇੰਨੇ ਘੋੜੀਆਂ ਵਾ।
ਹੂੰ।
ਕੱਲਿਆਂ ਸਾਨਾਂ ਬਗੈਰ ਵੀ ਨਹੀਂ ਸਰਨਾ ਤੇ ਸਵਾਰਾਂ ਬਗੈਰ ਵੀ ਨਹੀਂ ਸਰਨਾ।
ਮੇਰੀ ਗੈਰੀ ਗਿੱਲ ਨਾਲ।
ਮੇਰੀ ਪੂਰੀ ਗੱਲ ਸੁਣ ਲਿਓ।
ਹੂੰ।
ਉੱਥੋਂ ਫੇਰ ਆਪਣੀ ਹੈਸੀਅਤ ਦੇ ਹਿਸਾਬ ਨਾਲ ਪਹਿਲੇ ਨੰਬਰ ਵਾਲਾ, ਦੂਜੇ ਨੰਬਰ ਵਾਲਾ, ਤੀਜੇ ਨੰਬਰ ਵਾਲਾ, ਜਿੰਨੀ ਜਿੰਨੀ ਕਿਸੇ ਦੀ ਪੈਸੇ ਲਾਉਣ ਦੀ ਹੈਸੀਅਤ ਆ, ਬਰੀਡਰ ਆਪਦੇ ਫਾਰਮਾਂ ਤੇ ਘੋੜੇ ਲੈ ਆਉਂਦੇ ਆ।
ਹੂੰ। ਹੂੰ। ਹੂੰ।
ਪੰਜਾਬ ਦੇ, ਹਰਿਆਣੇ ਦੇ ਜਾਂ ਹਿੰਦੁਸਤਾਨ ਦੇ ਫਾਰਮਾਂ ਤੇ ਬਾਹਰੋਂ ਘੋੜੇ ਵੀ ਆਉਂਦੇ ਜੇ, ਇਹ ਬਾਹਰੋਂ ਵੀ ਖਰੀਦ ਕੇ ਲਿਆਉਂਦੇ ਜੇ। ਬਾਹਰੋਂ ਇੱਥੇ ਘੋੜਾ ਆ ਸਕਦਾ ਵਾ, ਇੱਥੋਂ ਬਾਹਰ ਨਹੀਂ ਜਾ ਸਕਦਾ।
ਇੱਥੋਂ ਬਾਹਰ ਨਹੀਂ ਜਾ ਸਕਦਾ।
ਉਹ ਅਗਲੇ ਬਣਾ ਕੇ ਗਏ ਕਾਨੂੰਨ, ਤੁਹਾਡੇ ਸਿਰ ਤੇ ਲੱਗੇ ਹੋਏ ਆ।
ਹੂੰ। ਹੂੰ।
ਜਿਹੜੀ ਮੈਂ ਤੁਹਾਨੂੰ ਗੱਲ ਕਹਿਤੀ ਵੀ ਜਦਨ ਤੁਹਾਡੇ ਘੋੜੇ ਬਾਹਰ ਵਿਕਣ ਲੱਗ ਗਏ ਤੇ ਬਾਈ ਜੀ ਇੱਥੇ ਫਿਰ ਪੰਜਾਬ ਸਿਰ ਕਰਜ਼ਾ ਨਹੀਂ ਰਹਿੰਦਾ। ਮੈਂ ਘੋੜਿਆਂ ਦਾ ਉਹ ਮੁੱਦਾ ਪਚਾਰਿਆ ਤੇ ਪਸਾਰਿਆ ਵਾ ਜਿਹਦੇ ਵਿੱਚ ਹਕੂਮਤ ਤੋਂ ਲੈ ਕੇ ਹਾਕਮ ਹਾਕਮਾਂ ਤੱਕ ਨੂੰ ਸਵਾਲ ਕਰੋ ਵੀ ਆਹ ਕੀ ਗੱਲ ਵਾ।
ਹੂੰ।
ਉਹ ਤੁਹਾਡਾ ਫਾਇਦਾ ਹੋਣਾ ਬਰੀਡਰੋ, ਤੁਹਾਡਿਆਂ ਸਾਨਾਂ ਦੇ ਬੱਚੇ ਵਿਕਣੇ ਆ, ਤੁਹਾਡੇ ਘੋੜੀਆਂ ਘੋੜੇ ਵਿਕਣੇ ਆ। ਮੈਂ ਤਾਂ ਕਿਸੇ ਇੱਕ ਬੰਦੇ ਦੀ ਲੜਾਈ ਨਹੀਂ ਲੜ ਰਿਹਾ, ਮੈਂ ਤਾਂ ਸਮੁੱਚੇ ਖਿੱਤੇ ਦੀਆਂ ਅੱਖਾਂ ਖੋਲੀਆਂ ਸਾਰਿਆਂ ਦੀਆਂ।
ਹੂੰ।
ਜੇ ਮੈਨੂੰ ਪਤਾ ਸੀ ਮੈਂ ਦੱਸਤਾ।
ਘੋੜਾ ਇੱਥੋਂ ਤੁਸੀਂ ਕਹਿ ਰਹੇ ਹੋ ਜਾ ਹੀ ਨਹੀਂ ਸਕਦਾ, ਤੇ <laughs> ਫਿਰ ਤੁਸੀਂ ਕਹੋਗੇ ਗੱਲ ਮੈਂ ਘੁਮਾ ਕੇ ਉੱਥੇ ਲੈ ਕੇ ਜਾਂਦਾ ਪਿਆ, ਪਰ ਲੈ ਕੇ ਜਾਣੀ ਪੈਣੀ ਹੈ।
ਨਹੀਂ ਜਾ ਸਕਦਾ, ਦੱਸੋ ਕਿਹੜਾ?
ਫਿਰ ਬਾਬਾ ਜੀ ਕੋ ਕਹਿੰਦੇ ਸੀ ਮੈਨੂੰ ਇਟਲੀ ਦੀ ਪੀਆਰ ਮਿਲਦੀ ਪਈ ਹੈ।
ਉਹਦੇ ਬਾਰੇ ਮੈਨੂੰ ਪਤਾ ਨਹੀਂ। ਉਹ ਉਹਨਾਂ ਨੂੰ
ਇਟਲੀ ਇਟਲੀ ਦੀ ਪੀਆਰ ਮਿਲਦੀ ਪਈ ਆ ਬੰਦੇ ਦੇ ਤਿੰਨ ਡਿਫੈਂਡਰਾਂ ਜਿਹੜੀਆਂ ਨੇ।
ਨਹੀਂ, ਘੋੜੇ ਨੂੰ ਵੀ ਮਿਲ ਰਹੀ ਆ।
ਨਹੀਂ ਨਹੀਂ, ਬਾਬਾ ਜੀ ਨੂੰ ਉਹ ਕਹਿੰਦੇ ਸੀ ਵੀ ਇੱਕ ਬੰਦਾ ਇੱਕ ਬੰਦੇ ਨੇ ਮੈਨੂੰ ਕਾਲ ਕੀਤੀ ਵੀ ਇਟਲੀ ਦੀ ਪੀਆਰ ਦੇਵਾਂਗੇ, ਤਿੰਨ ਡਿਫੈਂਡਰਾਂ ਦੇਵਾਂਗੇ, ਘੋੜਾ ਪੰਜਾਬ ਸ਼ਿੰਗਾਰ ਸਾਨੂੰ ਦੇ ਦੇ।
ਨਹੀਂ ਨਹੀਂ, ਪੰਜਾਬ ਸ਼ਿੰਗਾਰ ਇੱਥੇ ਰਹੂਗਾ ਕਿ ਇਟਲੀ ਜਾਊਗਾ?
ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਵੇ।
ਆ ਤੇ ਮੈਨੂੰ ਉਹ ਸਵਾਲ ਕਰੋ ਨਾ ਵੀ ਘੋੜਾ ਕਿਹੜਾ ਬਾਹਰ ਗਿਆ ਵਾ, ਵੀ ਤੂੰ ਕਹਿ ਰਿਹਾ ਵਾ ਵੀ ਘੋੜਾ ਬਾਹਰ ਜਾਂਦਾ ਹੀ ਨਹੀਂਗਾ, ਵੀ ਫਲਾਨਾ ਘੋੜਾ ਬਾਹਰ ਚਲੇ ਗਿਆ।
ਹੂੰ।
ਮਸਲਾ ਇਹ ਆ ਵੀ ਜਦੋਂ ਇੱਕ ਵੀ ਚਲ ਗਿਆ ਨਾ ਬਾਬਾ ਜੀ, ਸਾਡੇ ਘੋੜੇ ਵਾਰੀਅਰ ਹਾਰਸ ਨੇ, ਸਾਡਿਆਂ ਘੋੜੀਆਂ ਨੇ ਰਾਵੀਆਂ 'ਚ ਛਾਲ ਮਾਰੀ ਆ, ਸਾਡਿਆਂ ਘੋੜਿਆਂ ਨੇ ਅਟਕ ਤਰਿਆ ਵਾ। ਤੇ ਇਸ ਵਕਤ ਲਹਿੰਦੇ ਪੰਜਾਬ ਵਾਲਿਆਂ ਨੇ ਬਾਬਾ ਜੀ ਬਰੀਡ ਦਾ ਵਿੱਚ ਆ ਜਾਣਾ ਕੋਈ ਲਾਮਾ ਨਹੀਂਗਾ। ਸ਼ੇਰੇ ਪੰਜਾਬ ਨੇ ਖੈਬਰ ਪਖਤੂਨ ਤੋਂ ਲੈ ਕੇ ਇੱਥੋਂ ਤੱਕ ਕਿੰਨਾ ਬਰੀਡ ਕੀ ਸੋਧ ਕੀਤਾ, ਉਹ ਸਾਰੀ ਬਰੀਡ ਦਾ ਜਿਹੜੀ ਮਲਾਈ ਆ ਨਾ, ਉਹ ਅੱਜ ਲਹਿੰਦੇ ਪੰਜਾਬ 'ਚ ਬਿਲਕੁਲ ਸੁਰੱਖਿਅਤ ਆ, ਬਿਲਕੁਲ ਚੜ੍ਹਦੀ ਕਲਾ 'ਚ ਆ। ਤੇ ਬਾਕੀ ਬਾਕੀ ਮੈਂ ਲਹਿੰਦੇ ਪੰਜਾਬ ਵਾਲਿਆਂ ਨੂੰ ਕਹਿੰਦਾ ਬਾਈ ਜੀ ਤੁਸੀਂ ਸਭ ਤੋਂ ਵੱਧ ਮੈਨੂੰ ਸਲਾਇਆ, ਸਭ ਤੋਂ ਵੱਧ ਮੇਰੀਆਂ ਵੀਡੀਓ ਉਹਨਾਂ ਸਲਾਈਆਂ ਸਵਾਰ ਦੇ ਤੌਰ ਤੇ।
ਲਹਿੰਦੇ ਪੰਜਾਬ ਵਾਲਿਆਂ ਨੇ ਸਾਂਭ ਕੇ ਰੱਖੀ ਹੈ ਜਿਹੜੀ।
ਮੇਰੇ ਖਿੱਤੇ 'ਚ ਮੈਨੂੰ ਕੋਈ ਕੀ ਕਹਿੰਦਾ ਕੋਈ ਗੱਲ ਨਹੀਂ, ਸਭ ਤੋਂ ਜ਼ਿਆਦੀਆਂ ਵੀਡੀਓ ਮੇਰੀਆਂ ਉਹਨਾਂ ਨੇ ਪਾਈਆਂ।
ਕਿਉਂਕਿ ਤੁਸੀਂ ਗੱਲ ਹੀ ਇਹ ਕੀਤੀ ਸੀ।
ਸਵਾਰ ਹੀ ਸਵਾਰ ਨੂੰ ਸਲਾਊਗਾ।
ਉਹਨਾਂ ਨੇ ਤੁਸੀਂ ਕਹੀ ਸੀ ਗੱਲ ਵੀ ਉਹਨਾਂ ਨੇ ਸਾਂਭ ਕੇ ਰੱਖੀ ਹੈ ਗੇਮ, ਅਸੀਂ ਨਹੀਂ ਅਸੀਂ ਨਹੀਂ ਸਾਂਭ ਕੇ ਰੱਖੀ।
ਤੇ ਹੈਗੀ, ਆਪ ਚੁੱਕ ਲਓ, ਚੁੱਕ ਲਓ, ਸੁਣਾਵਾਂ ਵੀਡੀਓ ਇੱਕ ਹੁਣੇ ਸੁਣਾਵਾਂ ਆਡੀਓ ਦੇ ਵਿੱਚ।
ਹੂੰ ਸੁਣਾ ਦਿਓ। ਚਲੋ ਤੁਸੀਂ ਵੀਡੀਓ ਸੁਣਾਉਂਦੇ ਹੀ ਪਏ ਹੋ, ਇੱਕ ਸਵਾਲ।
ਇੱਕ ਮਿੰਟ, ਇੱਕ ਮਿੰਟ ਜੀ, ਬੜੀ ਬੜੀ ਤਕੜੀ ਵੀਡੀਓ ਆ ਨਾਲੇ ਤੁਹਾਡੇ ਸੁਣਨ ਵਾਲੀ ਆ ਵੀ ਤੁਹਾਡੇ ਤੁਹਾਡੇ ਬਜ਼ੁਰਗ ਕੀ ਸੀਗੇ, ਉਹ ਥੋ ਦੇ ਕੇ ਕੀ ਗਏ ਤੁਹਾਨੂੰ,
ਅੱਛਾ ਅੱਛਾ, ਸੁਣਾ ਦਿਓ, ਸੁਣਾ ਦਿਓ। ਫਿਰ ਉਸ ਤੋਂ ਬਾਅਦ ਹੂੰ
ਤੇ ਉਹ ਤੁਹਾਡੇ ਕੋਲ ਨਹੀਂ ਹੈਗੀ।
ਬਹੁਤ ਵੱਡਾ ਜਿਹੜਾ ਇਫੈਕਟ ਹੈ ਸਾਡੇ ਘੋੜੇ ਤੇ, ਉਹ ਹੈ ਜੀ ਜਿਸ ਵਕਤ ਸਿੱਖਾਂ ਦੀ ਹਕੂਮਤ ਹੈ। ਸਿੱਖ ਜਿਹੜੇ ਆਨ ਜੀ, ਉਹ ਦੀਵਾਨੇ ਆਨ। ਰਣਜੀਤ ਸਿੰਘ ਦੇ ਬਾਰੇ 'ਚ ਲਿਖਿਆ ਬਹੁਤ ਹਿਸਟੋਰੀਅਨਸ ਨੇ ਕਿ ਉਸ ਜੰਗਾਂ ਵੀ ਘੋੜਿਆਂ ਪਿੱਛੇ ਕੀਤੀਆਂ, ਉਸ ਘੋੜਿਆਂ ਦੇ ਸਤਬਲ ਵੀ ਬਹੁਤ ਮੇਨਟੇਨ ਕੀਤੇ। ਅਸੀਂ ਦੇਸੀ ਘੋੜੇ ਦੇ ਹਵਾਲੇ ਨਾਲ ਗੱਲ ਕਰਦੇ ਪਏ। ਉਸਨੇ ਬਹੁਤ ਉਸਨੂੰ ਸ਼ੌਕ ਵੀ ਆ, ਉਹਦੀ ਫੌਜ ਵਿੱਚ ਵੀ ਸ਼ੌਕ ਆ। ਇਹਨਾਂ ਦੇ ਜਿਹੜੇ ਹੋਰ ਸਿੱਖਾਂ ਦਾ ਜਿਹੜਾ ਸਿਸਟਮ ਆ, ਜਿਹੜੇ ਇਹਨਾਂ ਦੇ ਗੁਰੂ ਸਾਹਿਬਾਨ ਹਨ, ਉਹਨਾਂ ਨੇ ਵੀ ਘੋੜਿਆਂ ਦਾ ਬਹੁਤ ਆ, ਅੱਜ ਵੀ ਉਹਨਾਂ ਨੂੰ ਹੈ ਜੀ। ਤੋ ਉਹਨਾਂ ਨੇ ਦੇਸੀ ਘੋੜਾ ਡਿਵੈਲਪ ਕਰਨ ਵਿੱਚ ਬੜੀ ਮਦਦ ਕੀਤੀ, ਮੈਂ ਇਹ ਸਮਝਦਾ, because ਉਹਨਾਂ ਦੀ ਬਾਦਸ਼ਾਹੀ ਸਤਲੁਜ ਤੋਂ ਲੈ ਕੇ ਤੇ ਖੈਬਰ ਪਾਸ ਤੱਕ ਆਈ ਜੀ। ਤੋ ਉਸ ਵਿੱਚ ਅਸੀਂ ਇਹ ਸਾਰਾ ਖਿੱਤਾ ਜਿਹੜਾ ਅੱਜ ਅਸੀਂ ਘੋੜਿਆਂ ਵਾਲੇ ਹਾਂ, ਇਹ ਸਾਰੇ ਉਸ ਦੇ ਵਿੱਚ ਆ ਗਏ।
ਵਾਹ,
ਤੁਸੀਂ ਗੌਰ ਕਰੋ ਨਾ ਜੀ, ਉਸ ਜ਼ਮਾਨੇ 'ਚ ਉਸਨੇ ਅਫਗਾਨਿਸਤਾਨ ਤੋਂ ਵੀ ਘੋੜੇ ਮੰਗਾਏ, ਉਸਨੇ ਪਿਸ਼ਾਵਰ ਤੱਕ ਜੰਗਾਂ ਕੀਤੀਆਂ ਘੋੜਿਆਂ ਪਿੱਛੇ।
ਅੱਜ ਵੀ ਘੋੜੇ
ਔਰ ਇੱਕ ਕੋਈ ਮਿਸਟਰ ਬਰਨਸ ਆ ਅੰਗਰੇਜ਼, ਉਸਨੇ ਆ ਕੇ ਇਸ ਨੂੰ ਦਸ ਹੈਵੀ ਬਰੀਡ ਦੇ ਘੋੜੇ ਵੀ ਦਿੱਤੇ ਜੀ ਰਣਜੀਤ ਸਿੰਘ ਨੂੰ। ਉਹ ਹੁਣ ਇਹ ਮੇਰੇ ਖਿਆਲ ਹੈ ਗਾਲਬਨ ਅਠਾਰਾਂ ਸੌ ਇਕੱਤੀ ਦੀ ਗੱਲ ਹੈ। ਦਸ ਹੈਵੀ ਬਰੀਡ ਦੇ ਘੋੜੇ ਇੰਗਲੈਂਡ ਵਾਲਿਆਂ ਨੇ ਉਹਨੂੰ ਤੋਹਫਾ ਘੱਲੇ। ਅਸਲ ਵਿੱਚ ਤਾਂ ਉਹਨਾਂ ਦੇ ਹੋਰ ਮਕਾਸਦ ਹਨ, ਲੇਕਿਨ ਬਹਰਹਾਲ ਕਿਉਂਕਿ ਘੋੜਿਆਂ ਦਾ ਦੀਵਾਨਾ ਇਸ ਤੋਂ ਉਹਨਾਂ ਹੈਵੀ ਬਰੀਡ। ਬਹੁਤ ਵੱਡਾ ਜਿਹੜਾ ਇਫੈਕਟ ਹੈ ਸਾਡੇ ਘੋੜੇ ਤੇ, ਉਹ ਹੈ ਜੀ ਜਿਸ ਵਕਤ ਸਿੱਖਾਂ ਦੀ ਹਕੂਮਤ ਹੈ।
present horse for the Lehnda Punjab.
ਸਿੱਖ ਜਿਹੜੇ ਆਨ ਜੀ, ਉਹ ਦੀਵਾਨੇ ਆਨ ਰਣਜੀਤ ਸਿੰਘ ਦੇ ਬਾਰੇ।
ਲਹਿੰਦਾ ਪੰਜਾਬ, ਮਤਲਬ ਉਹਨਾਂ ਨੇ ਸਾਂਭ ਕੇ ਰੱਖੇ ਨੇ ਸਾਡੇ ਇਤਿਹਾਸਕ ਘੋੜੇ, ਮਹਾਰਾਜਾ ਰਣਜੀਤ ਸਿੰਘ ਸਮੇਂ ਦੇ ਘੋੜੇ।